ਇਹ ਛੋਟੇ ਵੱਡੇ
ਆ ਲੈ ਵੀ ਮੁੱਲ ਤੇਰਾ ਸੋਨਾ ਵੇਚੇਗਾ ਕਿਤੇ।
ਇੱਕੋ ਹੀ ਗੱਲ ਦੱਸ,
ਇੱਕੋ ਹੀ ਦੱਸ ਦੇ ਬਸ।
ਪਹਿਲਾ ਸੌਦਾ ਕਹਿੰਦਾ ਦੇਖ ਬਾਬੇ, ਤੂੰ ਵੀ ਖੁਸ਼ ਹੋ ਕੇ ਦੇਈ।
ਆਹ ਨਾ ਬੋਣੀ ਕਰਨੀ ਆ ਤੇਰੀ,
ਤੂੰ ਆਪ ਹੀ ਆ ਗਿਆ ਉਹਦਾ
ਹਾਂ, ਬਸ ਖੁਸ਼ ਹੋ ਕੇ, ਖੁਸ਼ ਹੋ ਕੇ ਤੂੰ ਦੇਈ।
ਤੂੰ ਵੀ ਕਹਦੇ ਜਾਇਜ਼ ਗੱਲ ਆ। ਤੂੰ ਦੱਸਣਾ ਪੰਜ ਘੱਟ ਨਹੀਂ, ਤੂੰ ਸਾਰਾ ਹੀ ਪੰਜ ਲੈ।
ਬੱਕਰੀ ਦੇਖ ਲਈ, ਬੱਕਰੀ ਪਰ ਥੱਲੇ ਦੋ
ਪੰਜਾਹ ਹਜ਼ਾਰ ਦੀ ਹੋਣਗੇ ਸਾਰੇ। ਚੱਕ ਫੇਰ ਕਿੰਨੇ ਦੀਆਂ, ਕਿੰਨੇ ਦੇ ਮੈਂ ਫਿਰ ਐਂ ਦੱਸ ਹੁਣ ਬੋਣੀ ਕਰ ਲਾਸਟ ਹੀ।
ਸੱਤਰ ਨੂੰ।
ਨਹੀਂ, ਆਪਾਂ ਮੁੱਲ ਨਹੀਂ ਕੱਚਾ ਲਾਇਆ, ਆਪਾਂ ਮੁੱਲ
ਬਹੁਤ ਬੜਿਆ ਲਾਇਆ ਮੈਂ।
ਬੌਲੇ ਵਾਲਾ ਬਹੁਤ
ਕੱਚਾ ਲਾ ਕੇ ਅਗਲਾ ਦੇਊ ਕਿਵੇਂ ਸਾਨੂੰ?
ਗੁੰਜਾਇਸ਼ ਨਹੀਂ ਅੱਛਾ ਵੀ
ਐਵੇਂ ਚਾਲੀ ਤੋਂ ਸ਼ੁਰੂ ਹੋ ਜਾ, ਬਿਆਲੀ ਤੋਂ ਯਾਰ ਭਰਾਵਾ ਗਰਮੀ ਵਾਲੀ ਆ, ਹੁਣ ਮੱਥਾ ਨਹੀਂ ਵੱਜਦਾ, ਸਿਆਲਾਂ 'ਚ ਵੱਜ ਜਾਂਦਾ।
ਪਰ ਸਾਨੂੰ ਨਾ ਨਾ ਘੱਟ ਦੂਧ ਦੀ ਦਾ ਤੈਨੂੰ ਮੈਂ ਬੁਲਾ ਦੂੰ।
ਨਹੀਂ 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 ਕਰਦਾ। ਦੱਸ ਕੋਈ ਹਜ਼ਾਰ ਪੰਜ ਸੌ ਦੀ ਕਸਰ ਕੱਢ ਦੇ। ਬਵੰਜਾ ਦੀਆਂ ਪਾਉਣਾ, ਕਿੰਨੇ ਦੀਆਂ ਪਾਉਣਾ? ਜਾਇਜ਼ ਦੱਸ ਦੇ।
ਦੀ ਚਾਹ ਕਰਦਾ ਹੈ, ਸੱਠ ਦੀ ਚਾਹ ਕਰਦਾ ਹੈ।
ਖਰਚਾ ਸੱਠ ਲੈ ਕੇ ਇਹਨਾਂ ਇਹ ਕਿੱਥੋਂ ਇਹ ਕਿੱਥੋਂ ਕੱਟਣਗੇ?
ਨਹੀਂ ਨਾ। ਕਿੱਥੇ ਮਾਲ ਹੈ?
ਓ ਮੀਆਂ, ਤੂੰ ਵੀ ਆਈਡੀਆ ਉਹ ਕਰ ਫਿਰ।
ਖਰਚਾ ਬੜਾ ਮਾਰੀ ਜਾਂਦਾ ਹੈਗਾ। ਹੱਥ ਕਰ ਸੱਜਾ, ਇੱਧਰ ਕਰ।
ਮੋੜੂ ਮਠਿਆਊ ਮਠਿਆਈ ਖਾਊ।
ਮਠਿਆਈ ਖਵਾਉਣੀ ਆ ਹੁਣ।
ਆ ਬਣਾ ਵੀਡੀਓ ਬਈ ਇਹਨਾਂ ਦੀ ਓਏ।
ਇੱਕ ਦੋ ਤਿੰਨ ਮੋੜੂ ਮੜਾਊ ਮਠਿਆਈ ਖਾਊ, ਮੱਥੇ ਨਾਲ ਲਾ ਲੈ। ਪੂਰੇ ਪਚਵੰਜਾ ਦਾ ਸਾਰਾ ਮਾਲ
ਚੱਕ ਨਿਬੜ ਗਿਆ ਜੀ, ਹੋ ਗਿਆ
ਬਸ ਜਮਾ ਸਹੀ ਹੈ।
ਚੱਕ ਫੜ।
ਜੀ ਬਸ।
ਬਾ ਵਧੀਆ ਰਹੇਗਾ। ਲਿਖਾਈ ਆਪੋ ਆਪਣੀ, ਸੌ ਰੁਪਏ ਨਗ ਮੇਰਾ।
ਉਹ ਵੀਰੇ ਪੱਚੀ ਹਜ਼ਾਰ ਤਾਂ ਪੱਠ ਉਹ ਖੜੀ ਆ ਮੇਰੀ ਬੱਕਰੀ, ਦੋ ਬੱਚੇ ਨੇ।
ਤੈਨੂੰ ਇਹ ਵੀ ਦੱਸ ਪਹਿਲਾਂ, ਸੁਣ ਸੁਣ, ਲਿਖਾਈ ਆਪੋ ਆਪਣੀ, ਸੌ ਰੁਪਏ ਨਗ ਮੇਰਾ।
ਉਹ ਸਤਾਰਾਂ ਹੀ ਦੇ ਦੀ, ਸਤਾਰਾਂ ਹੀ ਦੇ ਦੀ।
ਬਸ ਚੱਕ। ਉਹ ਵਧੀਆ।
ਨਾ
ਇੱਕ ਮਿੰਟ ਪਹਿਲਾਂ ਇੱਕ ਗੱਲ, ਇੱਕ ਮਿੰਟ ਗੱਲ ਸੁਣੀ ਪਹਿਲਾਂ।
ਹਾਂ, ਉਹੀ ਟੌਪ ਤੇ ਸਤਾਰਾਂ ਹਜ਼ਾਰ ਦੀ ਨੇ ਬੱਚੀ ਦੀ ਉਹ।
ਮੈਂ ਇਹਨੂੰ ਪੁੱਛਿਆ ਬਾਈ ਨੂੰ, ਇਹ ਬੋਲਿਆ ਆਪਾਂ ਆਪ ਹੀ ਨਹੀਂ ਮੁੱਲ ਕੱਚਾ ਲਾਉਂਦੇ,
ਨਾ, ਮੈਂ ਕਦੋਂ ਵੱਡੇ ਭਾਈ
ਪੈਸੇ ਨਹੀਂ ਗਲਤ ਲਾਏ।
ਕੱਚਾ ਮੁੱਲ ਲਾ ਕੇ ਤੈਨੂੰ ਅਗਲਾ ਦਿੰਦਾ ਨਹੀਂ ਹੈ।
ਛੇ ਨਾਗ ਨੇ, ਛੇ ਨਾਗ ਨੇ।
ਇੱਕ ਤਾਂ ਯਾਰ ਉਹ ਆ ਪੱਠ, ਇੱਕ ਆ ਹੈਗੀ, ਦੋ ਆ ਬੱਚੇ ਨੇ, ਇੱਕ ਆ ਇੱਕ ਉਹ
ਛੇ ਨਾ ਇਹਦੇ ਮਗਰ ਬੱਚੇ ਪੱਠ
ਓਏ ਇਹਨਾਂ ਨੂੰ ਤਾਂ ਦੇਖ, ਉਹਨਾਂ ਨੂੰ ਨਾ
ਪੱਠ ਹੈ।
ਤੂੰ ਆਪ ਤੂੰ ਆਪ ਹੀ ਦੇਖ ਲੈ ਵੱਡੇ ਭਾਈ, ਸਭ ਤੋਂ ਵਧੀਆ ਟੌਪ ਦੀ ਡੱਬੀ ਦੀ ਤੂੰ ਸਤਾਈ ਵੇਚੀ ਨਹੀਂ, ਤੂੰ ਇਹਨੂੰ ਪੱਚੀ ਦੇ ਆਖਦਾ ਹੈ, ਜਮਾ ਸਹੀ ਵੇਚੀ
ਦੇਖ, ਇਹਨਾਂ ਨੂੰ ਵੀ ਦੇਖ।
ਜਿਹੜੀ ਟੌਪ ਦੀ ਉਹਦਾ ਸਤਾਰਾਂ ਹੀ ਵੇਚੀ ਹੈ ਨਾ,
ਤੇਰਾ ਇੱਥੇ ਦੀ ਆ ਜਾਂਦਾ, ਬੱਚੇ ਵੀ ਛੋਟੇ ਆ, ਬੱਕਰੇ ਆ। ਆ ਬੱਕਰੇ ਦੇਖ ਛੋਟੇ
ਸਤਾਰਾਂ ਸਤਾਈ ਦੀ।
ਸਤਾਰਾਂ ਦੀ।
ਸਤਾਰਾਂ ਦੀ।
ਰੱਖ, ਉਹ
ਉਹ ਇਹ ਬੱਕਰੀ
ਉਹ ਸਤਾਰਾਂ ਦੀ ਵੇਚੀ ਜਿਹੜੀ ਵਧੀਆ
ਰੱਖ, ਆਖੇ ਲੱਗ, ਆਖੇ ਰੱਖ,
ਬਸ ਬਸ
ਨਹੀਂ,
ਤੇਰੇ ਫਾਇਦੇ ਚ ਆ। ਇੱਕ ਤੈਨੂੰ ਹੋਰ ਦੱਸ ਦੇਣਾ, ਪਹਿਲਾ ਪੁੱਤ ਮਹਿਲਾ ਮੁੱਲ ਭਾਗਾਂ ਵਾਲੇ ਨੂੰ ਲੱਗਦਾ ਹੁੰਦਾ।
ਮੈਂ ਤੈਨੂੰ ਦੱਸਦਾ ਇੱਥੇ ਤਾਂ ਬਣ
ਬਸ ਗਾਹਕ ਤੇ ਵੈਰੀ ਆਉਂਦਾ ਪੁੱਛ ਲਈਏ।
ਠੀਕ ਹੈ ਭਾਈ, ਠੀਕ ਹੈ।
ਨਾ ਨਾ ਨਹੀਂ ਵੀਰੇ, ਨਹੀਂ ਮਾ
ਫੜ ਲੈ, ਛੱਡ ਪਰਾਂ, ਉਹ ਜਾਣਦੇ ਯਾਰ। ਕੀ ਕੀ ਰਹਿ ਗਿਆ ਹੁਣ, ਕੀ ਰਹਿ ਗਿਆ?
ਕਿੰਨੇ ਲਾਤੇ ਖਾਨ?
ਪਚਵੰਜਾ।
ਐਂ ਤਾਂ ਨਿਕਲਣਾ ਨਹੀਂ।
ਸੱਠ ਦੀ ਚਾਹ ਕਰਦਾ ਯਾਰ ਤੈਨੂੰ ਮੈਂ ਬੋਲਿਆ।
ਸੱਠ ਦਾ ਲੈ ਕੇ ਇਹਨਾਂ ਨੂੰ ਪੜਤਾ ਨਹੀਂ, ਚੱਕਰ ਇਹ ਹੈ।
ਜਾ ਬਾਈ ਮੈਂ ਕਹਤਾ ਜਾਂ ਮਕਾਨ ਦੇ ਲੈਣੀਆਂ ਨੇ ਇਹਦੇ ਸਾਈਡ ਤੇ ਜਾ ਹੁੰਦਾ ਉਹ।
ਲੋ ਸੌਦਾ ਦੇਖੋ।
ਆ ਲੈ ਫੜ,
ਹੁਣ ਬੋਲੀ ਨਾ,
ਚਾਚਾ
ਹੁਣ ਬੋਲੀ ਨਾ ਬਸ, ਠੀਕ
ਆ
ਖੜ ਜਾ ਯਾਰ ਤੂੰ
ਹੈ।
ਕੁਛ ਨਹੀਂ ਹੁੰਦਾ ਓਏ, ਤੂੰ ਵੀ ਨਾ ਬੋਲ।
ਨਹੀਂ
ਤੂੰ ਮੈਥੋਂ ਲੈ ਲਈ,
ਨਹੀਂ
ਨਹੀਂ ਨਹੀਂ ਨਹੀਂ ਨਹੀਂ ਨਹੀਂ
ਘਾਟਾ ਪੈ ਗਿਆ। ਮੈਂ ਮੈਂ ਕਰ ਦੂੰ ਪੂਰੀ ਛਪੰਜਾ ਦੀਆਂ।
ਬਸ
ਬਸ
ਚੱਕ
ਚਲੋ
ਬੋਲਿਆ ਬੋਲੀ
ਬਸ
ਓ ਛਪੰਜਾ
ਬਸ ਹੋ ਗਿਆ ਜੀ।
ਠੀਕ ਹੈ।
ਹਜ਼ਾਰ ਰੁਪਏ ਦੇ
ਪੂਰੇ ਛਪੰਜਾ ਦੀਆਂ।
ਸੌ
ਛਪੰਜਾ ਹਜ਼ਾਰ ਰੁਪਏ ਦਾ
ਲਿਖਾਈ ਆਪੋ
ਰੁਪਏ ਮੈਂ ਕਿਹਾ ਯਾਰ
ਹੋ ਗਿਆ,
ਆਪਣੇ, ਸੌ
ਖਾਣ ਦਾ ਗਾ,
ਛਪੰਜਾ
ਰੁਪਿਆ ਨਾਲ ਮੇਰਾ।
ਸੌ ਰੁਪਏ ਖਾਣ ਦਾ ਨਗ ਮਾਰ ਤੇ ਮੰਨ ਲਾ ਲਿਖਿਆ ਜੀ ਆਪੋ ਆਪਣੀ
ਹਜ਼ਾਰ ਰੁਪਏ
ਕਿੰਨੇ ਦੇ ਕਿੰਨੇ ਨਾਗ ਨੇ
ਕਿੰਨੇ ਆ ਗਿਆ? ਛਪੰਜਾ ਹਜ਼ਾਰ ਸਾਰਿਆਂ ਦਾ
ਹੈ। ਸਾਰਿਆਂ ਛੇ ਨਗਾਂ ਪਚਵੰਜਾ ਹਜ਼ਾਰ।
ਵੱਡੇ ਭਾਈ, ਕਿੰਨੇ ਨਾਗ ਨੇ?
ਇਹ ਦਾ ਛਪੰਜਾ ਹਜ਼ਾਰ ਸਾਰਿਆਂ ਦਾ।
ਛੇ ਨਾਗ। ਕਿਉਂ ਸੰਤੁਸ਼ਟ ਹੋ?
ਤਿੰਨ ਬੱਚੇ ਨੇ।
ਸੰਤੁਸ਼ਟ ਹੋ ਬਾਈ?
ਬਾਕੀ ਇੱਧਰ ਹੈ।
ਠੀਕ ਹੈ, ਤਾੜੀ ਮਾਰ ਦੋ ਇੱਕ ਤਰ੍ਹਾਂ ਦੀ।
ਆਪੋ ਆਪਣੀ ਆ ਪਰਚੀ।
ਹਾਂ,
ਨਾ ਨਾ ਨਾ, ਛੋੜ ਕਰਾਵਾਂਗੇ ਤੈਨੂੰ, ਛੋੜ ਕਰੂਗਾ।
ਲਓ ਬਾਈ, ਛਪੰਜਾ ਹਜ਼ਾਰ ਰੁਪਏ ਸੌਦਾ ਹੋਇਆ ਧਨੌਲੇ ਦੀ ਮੰਡੀ ਤੇ। ਖਾਨ ਸਾਹਿਬ ਨੇ ਸੌਦਾ ਕਰਾਇਆ ਜੀ।
ਛੇ ਨਾਗਾਂ ਦਾ ਸੌਦਾ ਹੋਇਆ ਵੀਰੇ। ਵੀਰੇ ਇੱਕ ਵਾਰੀ ਕੱਢ ਕੇ ਸਾਰੀਆਂ ਇਕੱਠੀਆਂ ਕਰ ਸਕਦੇ ਹੋ?
ਹੋਰ ਖਾਨ ਕਿਵੇਂ
ਚੜ੍ਹਦੀ ਕਲਾ ਜੀ,
ਆਹੀ ਕਰ ਦਨੇ।
ਕਿਵੇਂ ਲੱਗਿਆ ਸੌਦਾ?
ਕੱਢ ਕੇ ਇੱਕ ਵਾਰੀ ਇਕੱਠੀਆਂ ਕਰੋ ਮਾੜਾ ਇਹਨਾਂ ਨੂੰ।
ਬਹੁਤ ਵਧੀਆ ਜੀ।
ਆ ਪਿੰਜਰੇ ਦਾ ਕਰ ਲਓ।
ਯਾਰ ਵਿੱਚ ਪੰਜ ਮੇਮਣੇ ਯਾਰ, ਦੋ
ਸਾਰੇ ਵਿੱਚ ਹੀ ਆ,
ਆ ਲੋ ਜੀ, ਛੇ ਨਗ
ਪੱਠਾਂ ਨੇ, ਤਿੰਨ
ਵਿੱਚ
ਹੋ ਗਏ
ਬੱਕਰੀਆਂ।
ਹੀ ਆ ਸਾਰਾ।
ਨੌ ਹੋ ਗਏ।
ਹਾਂ,
ਛਪੰਜਾ, ਛਪੰਜਾ ਚ ਹੋ ਗਈ ਨਾ,
ਛਪੰਜਾ ਜੀ।
ਕਿੰਨੇ ਨਗ ਹੋ ਗਏ?
ਛਪੰਜਾ ਹਜ਼ਾਰ ਦੀ ਵੀਰੇ, ਛੇ ਨਗ
ਛਪੰਜਾ ਹਜ਼ਾਰ ਰੁਪਏ।
ਇੱਕ, ਦੋ, ਤਿੰਨ, ਚਾਰ, ਪੰਜ, ਛੇ,
ਛਪੰਜਾ ਹਜ਼ਾਰ,
ਦੇਖੋ ਬਾਈ,
ਤਿੰਨ, ਨੌ।
ਨੌ ਹੋ ਗਏ, ਬੱਚਿਆਂ ਸਮੇਤ ਨੌ ਹੋ ਗਏ।
ਨੌ ਨੌ
ਨੌ ਨਗ ਛਪੰਜਾ ਹਜ਼ਾਰ ਦੀ ਵੀਰੇ। ਬਾਈ ਕਿਹੜਾ ਪਿੰਡ ਆਪਣਾ? ਕਾਨੇ ਕੇ ਵੀਰੇ। ਹਾਂ ਬਾਈ, ਕਾਨੇ ਕੇ ਤੂੰ ਲੈ ਕੇ ਆ ਬਾਈ ਛੇ ਨਗ ਛਪੰਜਾ ਹਜ਼ਾਰ ਦੇ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰਾ ਬਣ ਕੇ।
ਆ ਵੀਰੇ ਪੰਜਾਹ ਹਜ਼ਾਰ ਗਿਣਦਾ ਆਹ ਲੈ ਰਾਵੜਾ ਵੀ ਪਾ ਲੈ
ਲਓ ਬਾਈ, ਛੁੱਟੀ ਬਾਈ ਨੂੰ ਫੜਾਤੀ ਅੱਧੇ ਲੱਖ ਤੋਂ ਉੱਤੇ ਦੀ।
ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ, ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ, ਜਿਹਦੇ ਨਾਲ ਸਾਨੂੰ ਚੈਨਲ ਤੇ ਨਵੀਆਂ ਨਵੀਆਂ ਵੀਡੀਓ ਤੁਹਾਡੇ ਸਾਹਮਣੇ
ਲਓ ਬਾਈ,
ਬੇਨਤੀ ਕਰ ਲੈ ਵੀਰੇ ਕਰਾਂ।
ਆਈ ਜਾਣਗੀਆਂ। ਸਾਨੂੰ ਏਦਾਂ ਹੋ ਜਾਂਦਾ ਵੀ ਚਲੋ ਵੀਡੀਓ ਬਣਾ ਲਈਏ। ਜੇ ਵੀਰਾ ਬਣ ਕੇ ਤੁਸੀਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ,
ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਤੁਹਾਡੇ
ਹਾਂ,
ਸਾਨੂੰ ਮੋਟੀਵੇਸ਼ਨ ਮਿਲਦਾ ਇਹਨਾਂ ਨਾਲ।
ਭਰਾਵੋ। ਕਿਰਪਾ ਚਾਹੀਦੀ ਆ, ਸਾਡਾ ਚੈਨਲ ਅੱਗੇ ਵਧੂਗਾ।
ਨੌ ਨਾਗ ਨੇ, ਛੇ ਤਾਂ ਵੱਡੇ ਨੇ, ਤਿੰਨ ਮੇਲ ਛੋਟੇ ਨੇ, ਤਿੰਨ ਬੱਚੇ ਆ।
ਤਿੰਨ ਬੱਚੇ ਆ ਨਾਲ।
ਬੱਚੇ ਨੇ ਗੱਭਣਾ ਨਹੀਂ ਸਿੱਧਾ ਵਿੱਚ ਵਾਲੀ ਡੱਬਾ ਬਹੁਤ ਸੋਹਣਾ।
ਛਪੰਜਾ ਹਜ਼ਾਰ ਸਾਰੀ।
ਵੀਡੀਓ ਚਾਹੀਦੀਆਂ ਨੇ ਕਾਲੇ ਰੰਗ ਦੀਆਂ ਇਹਨਾਂ ਨਾਲ ਦੀਆਂ।
ਕੀ ਭਾਅ ਦੇਵੇਂਗਾ?
ਹਾਂ, ਕਿਉਂ ਕਹਿਵਾ?
ਆ ਖੋਦਾ ਦੇਖ ਚਾਚਾ ਪੂਰਾ ਕਹੋ ਮੜਦਾ।
ਅੱਜ ਤਾਂ ਹੀ ਆ
ਹੁਣ ਕਰ ਸੌਦਾ ਕਰਾਤਾ
ਇਹ ਲਾਉਂਦਾ ਬਰੰਜੀਆਂ ਲੋਕ, ਇਹ ਲੋਕ ਲਾਉਂਦਾ ਜਿੱਥੇ ਸੌਦੇ ਤੇ ਲੋਕ ਲਾ ਤੇ ਜਿਹੜਾ ਸੌਦਾ ਨਹੀਂ ਹੁੰਦਾ ਤਾਂ ਇਹਨਾਂ ਕੋਲੇ ਆਵੇ ਸੌਦਾ, ਪਹਿਲੇ ਕੋਲ ਹੀ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਲੇ ਹੁਣੀ ਧਰੀ ਐਂਟਰੀ ਕਰਨਾ, ਐਂਟਰੀ ਹੋਣ ਸਾਰੀ ਪਹਿਲਾ ਸੌਦਾ ਪੂਛ ਚੜਿਆ ਇਹਨਾਂ ਨੇ।
ਜਲਦੀ ਕਰਾ ਦੀ ਬੱਚਾ ਯਾਰ ਸਾਰਿਆਂ ਦੀ।
ਕਰਤਾ ਕੰਮ, ਤਿੰਨ ਚਾਰ ਵਾਰੀ ਲੰਘ ਗਿਆ ਸੌਦਾ ਇਹ। ਜਦੋਂ ਖਾਣ ਆ ਗਿਆ ਨਾਲ ਦੀ ਨਾਲ, ਨਾਲ ਦੀ ਨਾਲ ਕਰਨ ਮਿਲਾ ਦੇ, ਨਾਲ ਦੀ ਨਾਲ ਜੋੜ ਤੇ ਸੰਜੋਗ ਨਾਲ ਦੀ ਨਾਲ।
ਰਿਸ਼ਤੇ ਕਰਾਉਂਦਾ, ਸੌਦੇ ਕਰਾਉਂਦਾ, ਤਲਾਕ ਕਰਾਉਂਦਾ।
ਜੇ ਤੇਰੀ ਜ਼ੁਬਾਨ ਤੋਂ ਭੱਜ ਗਿਆ ਤਾਂ ਕਹੀਂ ਠੀਕ ਹੈ।
ਖਾਣ ਰਿਸ਼ਤੇ ਵੀ ਕਰਾਉਣਾ ਆ ਵੀ
ਬੜੇ ਆਉਂਦੇ ਨੇ।
ਖਾਨ ਰਿਸ਼ਤੇ ਵੀ ਕਰਾਉਂਦਾ ਤੇ ਸੌਦੇ ਵੀ ਕਰਾਉਂਦਾ।
ਨਹੀਂ ਨਹੀਂ, ਰਿਸ਼ਤੇ ਨਹੀਂ ਕੱਲੇ ਬੱਕਰੇ ਬੱਕਰੀਆਂ ਦਾ
ਬੱਕਰੇ ਬੱਕਰੀਆਂ ਜੇ ਕਰਾਈਦਾ, ਗਾਈਆਂ ਮੱਝਾਂ ਨਹੀਂ
ਬੱਕਰੀ
ਰਿਸ਼ਤੇ ਕਰਾਉਣਾ।
ਕਰਾਈਦਾ ਇਹਦੇ।
ਦੇ ਬੱਕਰੇ ਦਾ ਕਰਾਂਗਾ
ਠੀਕ ਹੈ ਬਾਈ, ਇੱਧਰ ਰੋਡ
ਠੀਕ ਹੈ।
ਸੌਦਾ
ਚਲਾ ਲਾ।
ਆ ਰਾਵਣ ਚੜਾ ਵੀਰੇ।
ਬਾਈ ਪੰਜਾਹ ਹਜ਼ਾਰ ਇੱਕ ਹੋ ਗਿਆ, ਛੀ ਆ ਗਏ ਨਾ ਪੰਜਾਹ ਹਜ਼ਾਰ ਦੇ ਛੀ ਲੱਗ ਨੇ, ਤਿੰਨ ਬੱਚੇ ਨੇ।
ਛਪੰਜਾ ਹਜ਼ਾਰ। ਠੀਕ ਹੈ ਜੀ।
ਨਾ ਨਾ ਨਹੀਂ ਸਾਰੇ
ਨਹੀਂ ਆਹ ਛੀ ਨੇ ਨਾ
ਆਹ ਤਿੰਨ ਬੱਚੇ ਨੇ ਯਾਰ।
ਵਾਹ ਜੀ।
ਮੇਰੇ ਵਿੱਚ ਹੈ ਨਹੀਂ ਪਤਾ ਪੰਜ ਵੜ ਜਾਣਾ।
ਛਪੰਜਾ ਹਜ਼ਾਰ ਰੁਪਏ ਦੇ
ਇਹ ਬਾਹਰ ਵਾਲਾ ਕੰਮ ਆ ਬੁੱਕਣ।
ਹੌਲ ਹੌਲ
ਸੱਠ ਕਿੰਨਾ ਸੀਗਾ ਬਾਹਰ?
ਉਹ ਬੱਚੇ ਬੱਕਰੀ ਨਾਲ ਹੀ ਆ ਇਹ।
ਸੱਠ ਇੱਕ ਸੌ ਗਿਆਰਾਂ।
ਦੋ ਇਹਦੇ ਮਗਰ ਬੱਚੇ ਨੇ ਜੀ
ਅੱਛਾ, ਇਹਦੇ ਮਗਰ
ਉਹ ਤਾਂ ਠੀਕ ਹੈ
ਨਾ
ਕੋਈ ਨਹੀਂ ਸਾਂਭ ਲੈਣਾ।
ਪੈਸੇ ਸਾਹਮਣਾ ਕੋਈ ਨਾ, ਆਰਾਮ ਨਾਲ।
ਆਰਾਮ ਨਾਲ ਸਾਂਭ ਲੈ।
ਕੋਈ ਚੱਕਰ ਨਹੀਂ ਵੀਰੇ, ਪਿਆਰ ਨਾਲ।
ਬਾਈ, ਪੈਸੇ ਵਾਲੇ ਤਸੱਲੀ ਦਾ ਕਹਿਣ ਲੈ।
ਵੈਸੇ ਤਸੱਲੀ ਨਾ ਕਹਿਣਾ ਕੋਈ।
ਦੋ, ਤਿੰਨ, ਚਾਰ,
ਸਾਡੇ ਕਹਿੰਦਾ ਫਿਰ ਉਧਰ ਹੀ ਪਾਣਾ ਖੁੱਲੀ। ਹਾਂ ਹਾਂ, ਉਹ ਖੁੱਲੇ ਦੇਖਣ ਲਾਇਆ ਲਾ।
ਸਾਰੇ ਬੱਕਰੀਆਂ ਵੇਚਿਆ ਬਾਈ ਦੇ ਕਾਨੀ ਕਾਲੇ ਦੇ।
ਤੁਰਲੀ ਜੀ ਪਾ ਲੈ।
ਸੌ ਰੁਪਇਆ ਮੈਨੂੰ ਹੋਰ ਦੇ ਦੇ। ਛੋਟੇ ਬੱਚਿਆਂ ਦਾ ਕੋਈ ਪੈਸਾ ਨਹੀਂ ਹੈ ਜੀ, ਜਿਹੜੇ ਛੇ ਨਗਾ ਇਹਦਾ ਛੇ ਸੌ ਲੈਣਾ, ਸੌ ਰੁਪਇਆ ਹੋਰ।
ਕੋਈ ਚੱਕਰ ਦਾ ਬਿਹਾਰੀ ਗੱਲ ਹੈ, ਬਿਹਾਰੀ ਗੱਲ ਹੈ।
ਲਓ ਜੀ, ਖਾਨ ਸਾਹਿਬ ਦਾ
ਓਕੇ ਓਕੇ
ਸਾਰੇ ਨਾਲ ਵੇਚ ਗਏ ਵੀਰੇ।
ਦਿਲ ਦੇਖੋ।
ਦੋ ਸੌ ਰੁਪਏ ਦੇਤਾ ਤੁਹਾਡੇ ਬਾਈ ਨੇ ਕਾਨੀ ਕਾਲੇ ਨੂੰ।
ਆ ਕਹਿੰਦੇ ਕਾ ਸਾਰੇ ਵੇਚਦੇ ਨਾਲ ਹੋਰ ਵੀ ਪਹਿਲਾਂ ਬੱਕਰੀ ਵੇਚੀ ਇੱਕ।
ਖੜ ਜਾ ਪਹਿਲਾਂ। ਠੀਕ ਹੈ ਜੀ।
ਬਾਈ ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਮਲੇਰਕੋਟਲਾ ਵੀਰੇ।
ਮਲੇਰਕੋਟਲੇ। ਕਿੰਨੇ ਨਗ ਲੈਤੇ ਨੇ ਤੁਸੀਂ ਜੀ?
ਲਿਖਾਈ ਵੇਲੇ ਕੱਟ ਲੈਣਾ ਬਸ।
ਚੱਲ ਸੌ ਕੱਟ ਲਈ।
ਆ ਬਸ ਆਹੀ ਪਹਿਲੇ ਸ਼ੁਰੂਆਤ ਹੀ ਕੀਤੀ ਆ ਜੀ।
ਅਹ
ਪਹਿਲਾ ਸੌਦਾ।
ਕਿੰਨੇ ਲੈ ਲੈ ਕੇ ਕਿੰਨੇ ਜਾਣੇ ਨੇ?
ਖੁੱਲੇ ਕਿੰਨੇ ਤੇਰੇ ਕੋਲੇ?
ਜਿੰਨੇ ਮਿਲ
ਘਰੇ ਹੈਗੀ?
ਦਿੱਤੇ ਆਪਾਂ ਦਿੱਤੇ ਪਹਿਲਾਂ ਤਿੰਨ ਸੌ ਰੁਪਏ ਦਾ ਪਹਿਲਾਂ ਤਾਂ
ਜਾਣਗੇ ਸਭ ਜਿੰਨੇ ਦੇ ਦੂ।
ਦਿੱਤਾ ਸੌ ਉੱਤੇ ਲੈ ਲਾ ਆ ਪਹਿਲਾਂ ਤਾਂ ਸੌ ਸਾਈ ਵਾਲਾ ਦੇ।
ਪਰਮਾਤਮਾ ਕਰੇ ਅੱਜ ਸੌਦੇ ਉਹਦੇ ਵਧੀਆ ਹੋਣੇ।
ਉਹਦਾ ਇੱਧਰ ਮੋੜ।
ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਵੀਰਾ ਬਣ ਕੇ, ਇਹਦੇ ਨਾਲ ਸਾਨੂੰ
ਉਹਦਾ ਇੱਧਰ ਲੈ।
ਠੀਕ ਹੈ।
ਆਹ
ਮੋਟੀਵੇਸ਼ਨ ਮਿਲਦੀ ਹੈ ਵੀ ਵੱਧ ਤੋਂ ਵੱਧ ਵੀਡੀਓ ਬਣਾਉਣ ਦੀ।
ਆ ਪੰਜ ਸੌ ਦਾ ਫੜ ਲੈ, ਸੌ ਦੇ ਦੇ।
ਆਹ ਦੇਖੋ ਜੀ, ਸੌਦਾ ਪੂਰਾ ਹੋਇਆ ਜੀ।
ਕੋਈ ਲਿਖਾਈ ਕਰ ਦਿੰਦਾ ਮੈਂ, ਇੱਥੇ ਹੀ ਕਰਨੀ ਹੈਗਾ, ਇੱਥੇ ਹੀ ਕਰ।
ਇਹਨੂੰ ਛੋੜ ਵੀ ਦੇਣੀ।